ਵੱਡਾ
ਅੱਜ ਤਾਂ ਬੜੀ ਮੁਸੀਬਤ 'ਚੋਂ
ਹੌਸਲਾ ਹੌਸਲਾ ਗੱਲ ਕਰੋ ਭਲਾ, ਹੌਸਲਾ।
ਸਾਨੂੰ ਇਹਦਾ ਆਸਰਾ ਬੜਾ ਸੀ।
ਮੈਂ ਨਾ ਪਾਸ਼ੋ ਬਈ ਪਾਉਣੀ।
ਤੇ ਹਾਂਜੀ, ਕਹਿੰਦਾ ਮੈਂ ਅਜੇ ਟਾਇਰ ਪਾਵਾਂਗੇ, ਸਾਨੂੰ ਅੱਧਾ ਪੌਣਾ ਘੰਟਾ ਲੱਗ ਜਾਵੇਗਾ, ਮੈਂ ਅੱਧਾ ਘੰਟਾ ਲੇਟ ਪਾਉਣਾ ਆਵਾਂਗਾ। ਲਾਡੀ ਵਰੀ ਆਂਦੇ ਪਏ ਨੇ, ਲਈ ਆਂਦੇ ਨੇ ਟਾਇਰ ਗੱਡੀ ਤੇ।
ਲਾਡੀ ਮਾਲਕ ਨੇ?
ਹਾਂਜੀ, Tractor ਵਾਲੇ।
ਅੱਛਾ ਜੀ।
ਤੇ ਪਾਉ ਕੁਲਵੰਤ ਦਾ ਨਾਂ ਲੈਂਦਾ ਪਿਆ ਸੀ, ਕਹਿੰਦਾ ਉਹ ਆਂਦੇ ਪਏ ਨੇ ਤੇ ਅਸੀਂ ਟਾਇਰ ਬਦਲਣ ਟਾਈਮ ਲੱਗੇਗਾ। ਮੇਰੀ ਨਿੱਕੀ ਜਿਹੀ ਗੁੱਡੂ ਹੈਗੀ ਏ।
ਤੁਸੀਂ ਖੁਦ ਵੀ ਹੈਂਡੀਕੈਪਟ ਹੋ ਜੀ?
ਹਾਂਜੀ, ਆਪ ਬੱਚੇ ਜੀ। ਮੇਰੇ Accident ਲਾਧੋ ਕੇ ਗੇੜਾ ਭਰ ਤੇ ਲਈ ਆਂਦੇ ਸੀ ਤੇ ਲੱਧੂ ਵਾਲੇ ਅੱਧ ਵਿਚਕਾਰ ਉੱਥੇ ਇਹਨਾਂ ਦਾ Tractor ਟਾਇਰ, ਵੱਡਾ ਟਾਇਰ ਪੈਂਚਰ ਹੋ ਗਿਆ ਸੀ।
ਜੀ।
ਤੇ ਉੱਥੋਂ ਮੰਨ ਲਓ ਆਪ ਤਾਂ ਕੰਡੇ ਕੁੰਡੇ ਲਾ ਤੇ ਤੇ ਇਹ ਰੱਬ ਜਾਣੇ ਗੱਡੀ ਮੰਨ ਲਓ ਪਿੱਛੋਂ ਆਈ ਤੇ ਅਗਾਂਹ ਹੀ ਲਈ ਗਈ। ਆਹ ਵਾਲੀ ਚੀਜ਼ਾਂ ਸੱਟਾਂ ਲੱਗੀਆਂ ਹੋਈਆਂ ਸੀ, ਆਹ ਕੰਨ ਸਾਰਾ ਲੱਥਾ ਹੋਇਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਫਿਰ?
ਜੀ, ਮੇਰੇ ਵੱਲੇ ਤਾਂ ਨਾ ਸਾਡੇ ਪਿੰਡ ਦੇ ਮੁੰਡੇ ਆਏ ਸੀ।
ਜੀ।
ਤੇ ਫਿਰ ਫੋਨ ਮੇਰੇ ਵੱਲੇ ਮੇਰੇ ਮੋਬਾਈਲ ਤੇ ਆ ਗਿਆ ਸੀ।
ਕਿੰਨੇ ਬੱਚੇ ਨੇ ਜੀ?
ਜੀ, ਇੱਕ ਗੁੱਡੂ ਏ।
ਕਿਸ ਤਰ੍ਹਾਂ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ ਤੇ ਹੁਣ ਅੱਜ ਐਡੀ ਵੱਡਾ
ਜੀ, ਅੱਜ ਤਾਂ ਬੜੀ ਮੁਸੀਬਤ 'ਚੋਂ
ਹੌਸਲਾ ਹੌਸਲਾ ਗੱਲ ਕਰੋ ਭਲਾ, ਹੌਸਲਾ।
ਸਾਨੂੰ ਇਹਦਾ ਆਸਰਾ ਬੜਾ ਸੀ।
ਮੈਂ ਨਾ ਪਾਸ਼ੋ ਬਈ ਪਾਉਣੀ ਆ ਤੇ ਰਚਨਾ
ਪਤਾ ਲੱਗਿਆ ਇਹ ਕਹਿੰਦੇ ਨੇ ਵੀ ਤੁਹਾਨੂੰ ਕਹਿ ਕੇ ਗਿਆ ਸੀ ਕੁਝ ਸਮੇਂ ਬਾਅਦ ਮੈਂ ਘਰ ਆ ਜਾਵਾਂਗਾ, ਪਰ ਮੌਤ ਦਾ ਸੁਨੇਹਾ ਆਇਆ ਤਾਂ।
ਹਾਂਜੀ, ਅੱਧੇ ਘੰਟੇ ਨਾਲ ਅਸੀਂ। ਹਾਂਜੀ, ਕਹਿੰਦਾ ਮੈਂ ਅਜੇ ਟਾਇਰ ਪਾਵਾਂਗੇ, ਸਾਨੂੰ ਅੱਧਾ ਪੌਣਾ ਘੰਟਾ ਲੱਗ ਜਾਵੇਗਾ, ਮੈਂ ਅੱਧਾ ਘੰਟਾ ਲੇਟ ਪਾਉਣਾ ਆਵਾਂਗਾ। ਲਾਡੀ ਵਰੀ ਆਂਦੇ ਪਏ ਨੇ, ਲਈ ਆਂਦੇ ਨੇ ਟਾਇਰ ਗੱਡੀ ਤੇ।
ਲਾਡੀ ਮਾਲਕ ਨੇ?
ਹਾਂਜੀ, Tractor ਵਾਲੇ।
ਅੱਛਾ ਜੀ।
ਤੇ ਪਾਉ ਕੁਲਵੰਤ ਦਾ ਨਾਂ ਲੈਂਦਾ ਪਿਆ ਸੀ, ਕਹਿੰਦਾ ਉਹ ਆਂਦੇ ਪਏ ਨੇ ਤੇ ਅਸੀਂ ਟਾਇਰ ਬਦਲਣ ਟਾਈਮ ਲੱਗੇਗਾ।
ਪਿੱਛੋਂ ਜਿਹੜਾ ਟਰੇਲਾ
ਉਹ
ਹਾਂਜੀ ਹਾਂਜੀ
ਆਇਆ ਘੋੜਾ, ਉਹ ਜ਼ਿਆਦਾ ਜ਼ਬਰਦਸਤ।
ਤੁਹਾਨੂੰ ਤੁਹਾਡੀ ਹੁਣ ਪ੍ਰਸ਼ਾਸਨ ਤੋਂ ਮੰਗ ਕੀ ਹੈ ਜੀ?
ਜੀ ਵੀਰ, ਹਿਸਾਬ ਦਿੱਤਾ ਜਾਵੇ, ਸਾਡਾ ਤਾਂ ਹੱਲ ਹੀ ਕੋਈ ਨਹੀਂ ਹੈਗਾ ਜਿਹੜਾ
ਸਾਨੂੰ ਇਹਨਾਂ ਇਹਨਾਂ ਤੇ ਕਾਰਵਾਈ ਕੀਤੀ, ਸਾਡਾ ਸਾਫ ਸਾਨੂੰ ਦਿੱਤਾ ਜਾਵੇ।
ਇਹਨਾਂ ਦਾ ਘਰ ਦਾ ਗੁਜ਼ਾਰਾ ਹੀ।
ਕਾਰਵਾਈ ਕੀਤੀ ਜਾਵੇ।
ਹੁਣ ਐ- ਐਡੀ ਵੱਡੀ ਵਿਪਤਾ ਵਾਪਰੀ ਹੈ ਤੁਹਾਡੇ ਤੇ, ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਹਾਂਜੀ ਹਾਂਜੀ ਜੀ, ਸਰਕਾਰ ਨੂੰ ਵੀ ਪਤਾ ਹੀ ਹੋਣਾ ਚਾਹੀਦਾ ਕੀ ਹਾਲਤ ਆਨੰਦ ਨਾਲ ਹੋ ਗਈ ਏ।
ਸਾਡੀ ਸਹਾਇਤਾ ਕੀਤੀ ਜਾਵੇ।
ਆ ਮੇਰੀ ਨਿੱਕੀ ਜਿਹੀ ਗੁੱਡੂ ਹੈਗੀ ਏ।
ਤੁਸੀਂ ਖੁਦ ਵੀ ਤੁਸੀਂ ਖੁਦ ਵੀ ਹੈਂਡੀਕੈਪਟ ਹੋ ਜੀ?
ਹਾਂਜੀ, ਆਪ ਬੱਚੇ ਜੀ।
ਕਾਰਨ ਕੀ ਰਿਹਾ ਮੌਤ ਦਾ?
ਕਾਰਨ ਜੀ ਸਰ, ਇਹਨਾਂ ਟਾਇਰ ਪੈਂਚਰ ਹੋ ਗਿਆ ਵੱਡਾ ਟਰੱਕ ਦਾ।
ਅੱਛਾ ਜੀ।
ਇਹਨਾਂ ਪਿੱਛੇ ਦਰਖਤ ਕੇ ਪੱਟ ਪੁੱਟ ਤੇ ਟਾਹਣੀਆਂ ਟੂਣੀਆਂ ਇਹਨਾਂ ਸਾਈਡਾਂ ਤੇ ਲਾਈਆਂ ਨੇ ਵੀ ਕਿਸੇ ਨੂੰ ਪਤਾ ਲੱਗੇਗਾ। ਪਿਛਲੇ ਪਾਸੇ ਵੀ ਇਹਨਾਂ ਲਾ ਦਿੱਤੀਆਂ ਨੇ।
ਲਾਈਟਾਂ ਜਗਦੀਆਂ।
ਟਰੇਲੇ ਦੇ ਲਾਈਟਾਂ ਪਿਛਲੇ ਜਗੀ ਜਾਂਦੀਆਂ ਨੇ ਟਾਇਰਾਂ ਦੇ।
ਪਿੱਛੇ ਕੋਈ ਜ਼ਬਰਦਸਤੀ ਟਰਾਲਾ ਆਇਆ ਹੈ, ਬੜਾ ਬੜਾ ਤੇਜ਼ ਹੈਗਾ ਸੀ। ਸਾਰੇ ਪਿੰਡ ਵਾਲੇ ਵੀ ਜਦੋਂ ਮੈਂ ਗਿਆ ਤਾਂ ਕਹਿੰਦੇ ਬੜਾ ਤੇਜ਼ ਹੈਗਾ, ਬੜਾ ਆਵਾਜ਼ ਆਈ। ਜਦੋਂ ਮੈਂ ਮਾਮੀ ਨਾਲ ਗੱਲ ਕਰਦਾ ਵੀ ਵੀ ਤੇਰਾ ਮਾਮਾ ਤਾਂ ਗਿਆ, ਰੇਤਾ ਲਿਆਂਦਾ ਦੋ ਗੱਟੇ, ਸਲੈਬ ਸਾਨੂੰ ਪਾ ਦੇ। ਮੈਂ ਮਾਮੀ ਦੋ ਚਾਰ ਦਿਨ ਰੁਕ ਜੇ, ਮੈਂ ਪਾ ਦਿਆਂਗਾ। ਉਦੋਂ ਫੋਨ ਆਵਾਜ਼ ਆਈ ਵੀ ਇਸ ਤਰ੍ਹਾਂ ਘਰੇ ਕੋਈ ਸੁਨੇਹਾ ਦੇ ਕੇ ਨਾਲ, ਤੇ ਫੋਨ ਵੀ ਉਹਨਾਂ ਕੀਤਾ ਵੀ ਇਸ ਤਰ੍ਹਾਂ ਚਾਚੇ ਦਾ Accident ਹੋ ਗਿਆ ਗੁਰਦਿਆਲ ਦਾ। ਉਵੇਂ ਫੋਨ ਕੱਟਾ ਤੇ ਮੈਂ ਇੱਧਰ ਲਾ ਦਿੱਤਾ ਫਿਰ। ਮੈਂ ਮਾਮੀ ਮਾਮੀ ਆਂਦੀ ਮੈਂ ਕੀ ਹੋ ਗਿਆ? ਮਾਮੀ ਕਹਿੰਦੀ ਵੀ ਤੇਰੇ ਮਾਮੇ ਦਾ ਪੁੱਤਰ Accident ਹੋ ਗਿਆ ਲੱਧੂਵਾਲ ਤੋਂ ਕੋਲ ਸਕੀਰੇ ਤੋਂ ਆਵਾਂ। ਤੇ ਮੈਂ ਤੇ ਮੋਟਰਸਾਈਕਲ ਚੱਕਾ, ਦੋਵੇਂ ਪਰਿਵਾਰ ਗਏ ਤੇ ਜਾਂਦਿਆਂ ਉੱਥੇ ਮੈਂ ਪਹਿਲੇ ਗਿਆ ਤੇ ਉੱਥੇ ਪਿਆ ਸੀ।
ਕੋਈ ਲੋਕ ਹੈਗੇ ਸੀ ਮੌਕੇ ਤੇ? ਪੁਲਿਸ ਪਹੁੰਚ ਗਈ ਸੀ?
ਲੋਕ ਪੁਲਿਸ ਆਪਣੀ ਖੜੀ ਸੀ ਤੇ ਪਿੰਡ ਦੇ ਵਾਹਵਾ ਜੀ ਗਏ।
ਹੁਣ ਕੀ ਕਾਰਵਾਈ ਹੋ ਰਹੀ ਹੈ ਪੁਲਿਸ ਵੱਲੋਂ?
ਅਸੀਂ ਕਾਰਵਾਈ ਅਜੇ ਕੋਈ ਨਹੀਂ, ਸਾਡੀ ਸੁਣਾਈ ਨਹੀਂ ਹੁੰਦੀ ਵੀ, ਬਾਕੀ ਸਾਡੀ
ਡੈੱਡ ਬੋਡੀ ਇਸ ਟਾਈਮ ਕਿੱਥੇ ਹੈ?
ਫਾਜ਼ਿਲਕਾ ਜੀ।
ਫਾਜ਼ਿਲਕਾ ਜੀ।
ਮਾਮਲਾ ਇਹ ਜੀ, ਇੱਕ ਗੁਰਦਿਆਲ ਸਿੰਘ ਜਿਹੜਾ ਕਿ ਅਹ, ਟਰੇਲੇ Tractor ਤੇ ਡਰਾਈਵਰੀ ਕਰਦਾ ਤੇ ਉਹ ਬਰਾਦਾ ਲੈ ਕੇ ਲਾਧੂਕਾ ਮੰਡੀ ਤੋਂ ਜਲਾਲਾਬਾਦ ਨੂੰ ਆ ਰਿਹਾ ਸੀ, ਤਾਂ ਕਰੀਬ ਵਕਤ ਨੌਂ ਵਜੇ ਦੇ ਉਹਨੇ ਕੋਈ ਟਰਾਲੇ ਨੂੰ ਚੈੱਕ ਕਰਨ ਲੱਗਿਆ ਤੇ ਇੱਕ ਮਗਰੋਂ ਟਰਾਲਾ ਆਣ ਕੇ, ਘੋੜਾ ਟਰਾਲਾ ਸੀ ਜਿਸ ਦਾ ਨੰਬਰ ਹੈ ਆਰ ਜੇ ਤੇਰਾਂ ਜੀ ਬੀ ਸਤੱਤਰ ਜ਼ੀਰੋ ਸੱਤ, ਜਿਹਨੇ ਲਿਆ ਕੇ ਵਿੱਚ ਮਾਰਿਆ ਤੇ ਚਾ ਉੱਥੇ ਮੌਕੇ ਤੇ ਹੀ ਟਰਾ- ਇਹ ਗੁਰਦਿਆਲ ਸਿੰਘ ਦੀ ਮੌਤ ਹੋ ਗਈ ਹੈ। ਮਰਨ ਵਾਲੇ ਦਾ ਦੀ ਉਮਰ ਕਰੀਬ ਪੰਤਾਲੀ ਛਿਆਲੀ ਸਾਲ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ ਜਿਹੜਾ ਮ੍ਰਿਤਕ ਹੈ ਜੀ?
ਇਹ ਜੋਧਾ ਭੈਣੀ ਦਾ ਰਹਿਣ ਵਾਲਾ ਜੀ।
ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਅਹ ਉਹਦੇ ਖਿਲਾਫ, ਟਰਾਲੇ ਵਾਲੇ ਦੇ ਡਰਾਈਵਰ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਅਜੇ ਡਰਾਈਵਰ ਬਾਰੇ ਪਤਾ ਨਹੀਂ ਲੱਗਿਆ, ਡਰਾਈਵਰ ਮੌਕੇ ਤੋਂ ਛੱਡ ਕੇ ਭੱਜ ਚੁੱਕਾ ਹੈ ਤੇ ਜਿਹੜੀ ਕਿ ਅਗਲੀ ਕਾਰਵਾਈ ਹੌਲਦਾਰ ਅਮਨਦੀਪ ਦੀ ਡਿਊਟੀ ਲਗਾਈ ਹੈ ਤੇ ਜਿਹੜਾ ਕਿ ਪੋਸਟਮਾਰਟਮ ਕਰਾ ਕੇ ਤੇ ਜਲਦ ਤੋਂ ਜਲਦ ਲਾਸ਼ ਵਾਰਸਾਂ ਦੇ ਹਵਾਲੇ ਕੀਤੀ।
ਜਿਹੜੇ ਵਾਹਨ ਨੇ ਸਰ, ਪੁਲਿਸ ਵੱਲੋਂ ਕਬਜ਼ੇ 'ਚ ਲੈ ਲਏ ਗਏ ਨੇ?
ਹਾਂ, ਵਾਹਨ ਕਬਜ਼ੇ ਵਿੱਚ ਪੁਲਿਸ ਦੇ।
ਜੀ ਜੀ। ਕਿਹਦੇ ਬਿਆਨਾਂ ਤੇ ਕਾਰਵਾਈ ਹੋ ਰਹੀ ਹੈ ਜੀ ਅੱਗੇ ਦੀ?
ਹਾਂਜੀ, ਇਹ ਹਰਭਜਨ ਸਿੰਘ ਹੈਗਾ ਜੀ, ਆਪਣੇ ਪੁੱਤਰ ਗੁਰਦਿਆਲ ਸਿੰਘ ਦਾ ਉਹਦਾ ਭਾਈ ਆ।
ਜੀ।
ਉਹਦੇ ਬਿਆਨ ਤੇ ਹੀ ਪਰਚਾ ਦਰਜ।